ਇਸ ਵਕਤ ਦੋ ਪਰਿਵਾਰ ਬਹੁਤ ਅਹਿਮ ਮੰਨੇ ਜਾਂਦੇ ਆ, ਇੱਕ ਦੀਪ ਸਿੱਧੂ ਹੋਰਾਂ ਦਾ ਯਾਨੀ ਕਿ ਤੁਹਾਡਾ ਪਰਿਵਾਰ, ਦੂਜਾ ਸਿੱਧੂ ਮੂਸੇਵਾਲੇ ਦਾ ਪਰਿਵਾਰ। ਮੇਰੀ ਉਹਨਾਂ ਦੇ ਪਿਤਾ ਜੀ ਨਾਲ ਇੰਟਰਵਿਊ ਹੋਈ, ਉਹ ਕਹਿੰਦੇ ਕਿ ਠੀਕ ਹੈ, ਇੱਕ ਪਾਸੇ ਮਾਨ ਸਾਹਿਬ ਕਹਿੰਦੇ ਕਿ ਨਾ ਦੀਪ ਕਰਕੇ ਤੇ ਨਾ ਸਿੱਧੂ ਕਰਕੇ ਮੈਂ ਜਿੱਤਿਆ ਨਹੀਂ, ਦੂਜੇ ਪਾਸੇ ਫੋਟੋਆਂ ਵੀ ਯੂਜ਼ ਕਰ ਰਹੇ ਆ। ਉਹ ਕਹਿੰਦੇ ਜੀ ਠੀਕ ਆ, ਜਾਂ ਤਾਂ ਤੁਸੀਂ ਮੰਨ ਲਓ ਕਿ ਇਹਨਾਂ ਦੋਵਾਂ ਨੌਜਵਾਨਾਂ ਦੇ ਮੇਰੀ ਜਿੱਤ ਦੇ ਵਿੱਚ ਵੱਡਾ ਯੋਗਦਾਨ ਰਿਹਾ, ਤੇ ਜੇ ਨਹੀਂ ਮੰਨਦੇ ਤਾਂ ਫਿਰ ਫੋਟੋਆਂ ਲਾਉਣ ਦਾ ਵੀ ਕੀ ਮਤਲਬ?
ਇਹ ਗੱਲ ਤਾਂ ਹੈਗੀ ਆ ਵੀ ਇੱਕ ਪਾਸੇ ਆਪਾਂ ਅਗੇਂਸਟ ਬਿਆਨਬਾਜ਼ੀ ਕਰ ਦਿੰਦੇ ਆ ਤੇ ਦੂਜੇ ਪਾਸੇ ਆਪਾਂ ਉਹੀ ਬਾਈ ਦੀ ਦੀਪ ਦੀਆਂ ਤੇ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਯੂਜ਼ ਕਰਦੇ ਆ। ਇਸ ਦਾ ਹਜੇ ਮੈਨੂੰ ਵੀ ਨਹੀਂ ਇਸ ਚੀਜ਼ ਦਾ ਗਿਆਨ ਵੀ ਇਹ ਮਾਨ ਸਾਹਿਬ ਨੇ ਇਹੋ ਜਿਹੀ ਸਟੇਟਮੈਂਟ, ਵੇਗ ਸਟੇਟਮੈਂਟ ਕਿਉਂ ਦਿੱਤੀ ਹੈ, ਕਿਉਂਕਿ ਐਡੇ ਸੀਨੀਅਰ ਸਾਡੇ, ਜੇ ਆਪਾਂ ਕਹਿ ਲਈਏ ਆਪਣੇ ਪੋਲੀਟੀਕਲ ਕੈਰੀਅਰ ਉਹਨਾਂ ਦਾ ਸੀਨੀਅਰ ਕੈਂਡੀਡੇਟ ਆ, ਤੇ ਉਹਨਾਂ ਨੂੰ ਥੋੜ੍ਹਾ ਜਿਹਾ ਸੋਚ ਵਿਚਾਰ ਕੇ ਸਟੇਟਮੈਂਟ ਕਰਨੀ ਚਾਹੀਦੀ।
ਲੋਕ ਕਹਿੰਦੇ ਕਿ ਸਿਮਰਨਜੀਤ ਮਾਨ ਕਹਿੰਦੇ ਕਿ ਸਾਰੀ ਉਮਰ ਮੈਂ ਕੌਮ ਦੇ ਲਈ ਲੜ ਰਿਹਾ। ਇੱਕ ਕੌਮੀ ਸ਼ਹੀਦ ਦਾ ਜਿਹੜਾ ਬੇਟਾ ਸਰਬਜੀਤ ਖਾਲਸਾ ਫਰੀਦਕੋਟ ਤੋਂ ਚੋਣ ਲੜ ਰਿਹਾ ਤੇ ਉੱਥੋਂ ਉਹਦੇ ਖਿਲਾਫ ਸਿਮਰਨਜੀਤ ਮਾਨ ਹੋਰਾਂ ਨੇ ਕੈਂਡੀਡੇਟ ਖੜਾ ਕਰਤਾ ਔਰ ਬਿਆਨਬਾਜ਼ੀ ਵੀ ਉਹਨਾਂ ਦੇ ਖਿਲਾਫ ਕਰ ਰਹੇ।
ਮਾਨ ਸਾਹਿਬ ਨੇ ਖਡੂਰ ਸਾਹਿਬ ਤੋਂ ਵੀ ਆਪਦਾ ਕੈਂਡੀਡੇਟ ਬਲੇਅਰ ਸਾਹਿਬ ਨੂੰ ਵਾਪਸ ਲਏ ਆ ਕਾਗਜ਼, ਤਾਂ ਇੱਥੋਂ ਵੀ ਅਸੀਂ ਕਹਾਂਗੇ ਲੈਣੇ ਚਾਹੀਦੇ ਸੀ। ਇਹ ਗੱਲਾਂ ਥੋੜ੍ਹੀਆਂ ਜਿਹੀਆਂ ਫਿਰ ਵੀ ਨਾ ਕਿਤੇ ਨਾ ਕਿਤੇ ਇੰਡੀਵਿਜੂਅਲ ਆ ਜਾਂਦੀਆਂ ਹੈਗੀਆਂ। ਉਹ ਆਪਾਂ ਨੂੰ ਜੇ ਆਪਾਂ ਪੰਥ ਦੀ ਗੱਲ ਕਰਦੇ ਹਾਂ ਤਾਂ ਆਪਾਂ ਨੂੰ ਇੰਡੀਵਿਜੂਅਲ ਲੈਵਲ 'ਤੇ ਇਹ ਗੱਲਾਂ ਛੱਡ ਦੇਣੀਆਂ ਚਾਹੀਦੀਆਂ ਹੈਗੀਆਂ ਥੋੜ੍ਹੀਆਂ ਜਿਹੀਆਂ ਮਾਨ ਸਾਹਿਬ ਨੂੰ ਵੀ ਤੇ ਥੋੜ੍ਹੇ ਜਿਹੇ ਉੱਥੋਂ ਸਰਬਜੀਤ ਸਿੰਘ ਖਾਲਸਾ ਜੀ ਨੂੰ ਵੀ।
ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਬਿਆਨ ਦਿੱਤਾ, ਉਹ ਕਹਿੰਦੇ ਕਿ ਜੇਕਰ ਸਾਨੂੰ ਪੰਜਾਬੀਆਂ ਨੂੰ ਬਾਹਰਲੇ ਸੂਬਿਆਂ ਦੇ ਵਿੱਚ ਜਾ ਕੇ ਨੌਕਰੀਆਂ ਨਹੀਂ ਤੇ ਜ਼ਮੀਨ ਨਹੀਂ ਖਰੀਦ ਸਕਦੇ, ਤਾਂ ਪੰਜਾਬ ਦੇ ਵਿੱਚ ਵੀ ਅਸੀਂ ਕਾਨੂੰਨ ਪਾਸ ਕਰੀਏ ਕਿ ਬਾਹਰਲੇ ਲੋਕਾਂ ਨੂੰ ਇੱਥੇ ਜ਼ਮੀਨ ਵਗੈਰਾ ਜਾਂ ਉਸ ਤਰੀਕੇ ਦੇ ਅਧਿਕਾਰ ਨਾ ਹੋਣ। ਤਾਂ ਉਸੇ ਤੇ ਉਹਨਾਂ ਦੀ ਪਾਰਟੀ ਨੇ ਵੀ ਕ੍ਰਿਟਿਸਿਜ਼ਮ ਕੀਤਾ ਤੇ ਉੱਥੇ ਹੀ ਬੀਜੇਪੀ ਨੇ ਵੀ ਕੀਤਾ ਔਰ Aam Aadmi Party ਨੇ ਵੀ ਕੀਤਾ। ਕਹਿੰਦਾ ਕਿ ਮੈਨੂੰ ਕੋਈ ਪਰਵਾਹ ਨਹੀਂ ਸਾਡੀ ਪਾਰਟੀ ਦੀ, ਤੇ ਕਹਿੰਦੇ ਮੈਨੂੰ ਇਹ ਵੀ ਕੋਈ ਪਰਵਾਹ ਨਹੀਂ ਕਿ ਮੈਨੂੰ ਇਹਦਾ ਕੀ ਨਤੀਜਾ ਭੁਗਤਣਾ ਪਊਗਾ, ਪਰ ਮੈਂ ਆਪਦੇ ਸਟੈਂਡ ਤੇ ਕਾਇਮ ਹਾਂ, ਪੰਜਾਬ ਦੇ ਨਾਲ ਕਾਇਮ।
ਦੇਖੋ, ਇਹੀ ਚੀਜ਼ ਆ ਨਾ ਵੀ ਅੰਦਰੋਂ ਤੁਸੀਂ ਇਕੱਲਾ ਮੈਂ ਨਹੀਂ ਗਾ ਜਾਂ ਇਕੱਲੇ ਤੁਸੀਂ ਨਹੀਂ, ਕਿਸੇ ਨੂੰ ਵੀ, ਕਿਸੇ ਵੀ ਪੰਜਾਬੀ ਨੂੰ, ਕਿਸੇ ਵੀ ਸਿੱਖ ਨੂੰ ਪੁੱਛ ਲਓ, ਉਹਦੇ ਅੰਦਰੋਂ ਪਹਿਲਾ ਜ਼ਿਹਨ ਤਾਂ ਪੰਜਾਬ ਹੀ ਰਹੂਗਾ ਨਾ। ਜਜ਼ਬਾਤ ਤਾਂ ਅੰਦਰ ਪੰਥਕ ਹੁੰਦੇ ਹੀ ਆ ਨਾ, ਕਿਤੇ ਨਾ ਕਿਤੇ ਪੰਜਾਬ ਤਾਂ ਅੰਦਰੋਂ ਆਵਾਜ਼ਾਂ ਮਾਰਦਾ ਹੀ ਆ।
22 ਦੇ ਵਿੱਚ ਦੀਪ ਸਿੱਧੂ ਹੋਰਾਂ ਦੀਆਂ ਤਕਰੀਰਾਂ ਲੋਕਾਂ ਨੂੰ ਸੁਣਨ ਨੂੰ ਮਿਲੀਆਂ, ਹਾਲਾਂਕਿ ਥੋੜ੍ਹੇ ਦਿਨ ਪਹਿਲਾਂ ਉਹਨਾਂ ਦੀ ਡੈਥ ਵੀ ਹੋ ਗਈ ਔਰ ਬੜਾ ਵੱਡਾ 22 ਦੇ ਵਿੱਚ ਉਹਨਾਂ ਦਾ ਰੋਲ ਮੰਨਿਆ ਜਾ ਰਿਹਾ ਸੀ। ਤਾਂ ਹੁਣ ਜਿਸ ਤਰੀਕੇ ਦੇ ਨਾਲ 24 ਦੀਆਂ ਚੋਣਾਂ ਆਈਆਂ, ਕਿੰਨਾ ਕੁ ਉਹਨਾਂ ਨੂੰ ਮਿਸ ਕਰਦੇ ਹੋ?
ਜਿਹੜੀਆਂ ਬਾਈ ਨੇ ਗੱਲਾਂ ਕੀਤੀਆਂ ਸੀ ਉਹ ਸਮੇਂ-ਸਮੇਂ ਤੇ ਉਵੇਂ ਹੀ ਜਿਵੇਂ ਹੂਬਹੂ ਹੋ ਕੇ ਸਾਰਿਆਂ ਦੇ ਮੂਹਰੇ ਤੇ ਐਜ਼ ਅ ਸੱਚ ਵਜੋਂ ਆ ਗਈਆਂ।
ਬਿਲਕੁਲ।
ਤਾਂ ਉਹ ਮਿਸ ਤਾਂ ਹਮੇਸ਼ਾ ਜ਼ਿਹਨ 'ਚ ਹੀ ਰਹਿਣਾ ਬਾਈ ਤਾਂ।
ਹੁਣ ਗੱਲਾਂ ਕਰਦੇ ਹੋ ਤੁਸੀਂ ਕਿ ਜਦੋਂ ਦੀਪ ਸਿੱਧੂ ਹੋਰੀ ਉਦੋਂ ਗੱਲਾਂ ਕਰਦੇ ਹੁੰਦੇ ਸੀਗੇ ਤਾਂ ਲੋਕ ਮੰਨਦੇ ਨਹੀਂ ਸੀ ਹੁੰਦੇ। ਇੱਕ ਵੀਡੀਓ ਬੜੀ ਵਾਇਰਲ ਹੁੰਦੀ ਹੈ, ਉਹ ਕਹਿੰਦੇ ਜੀ ਭਗਵੰਤ ਹੋਣੀ ਤਾਂ ਇਹ ਤਾਂ ਜੀ ਰਲ ਗਏ ਆ ਕੇਂਦਰ ਦੇ ਨਾਲ, ਇਹ ਤਾਂ ਤੁਹਾਡੇ ਜੁੱਤੀਆਂ ਮਾਰਿਆ ਕਰਨਗੇ, ਤੁਹਾਨੂੰ ਕੁੱਟਿਆ ਕਰਨਗੇ। ਹੁਣ ਜਦੋਂ 2-2.5 ਸਾਲਾਂ ਬਾਅਦ ਉਹੀ ਗੱਲਾਂ ਹੋਣ ਲੱਗੀਆਂ, ਲੋਕ ਆ ਕੇ ਕਹਿੰਦੇ ਆ ਵੀ ਯਾਰ ਬਾਈ ਦੀਪ ਸਿੱਧੂ ਬਹੁਤ ਵਧੀਆ ਸਹੀ ਗੱਲਾਂ ਕਰਦੇ ਸੀ।
ਇਹ ਇਕੱਲਾ ਵੀ ਬਾਈ ਨੇ ਹੋਰ ਵੀ ਜਿਹੜੇ ਮੁੱਦਿਆਂ ਤੇ ਗੱਲ ਕੀਤੀ ਹੈ ਸਾਰਿਆਂ ਤੇ, ਉਹ ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਸਮੇਂ ਸਿਰ ਉਹ ਗੱਲਾਂ ਸਾਰਿਆਂ ਦੇ ਸਾਹਮਣੇ ਆ ਗਈਆਂ ਤੇ ਇੱਕ ਸੱਚ ਦੇ ਵਜੋਂ ਸਾਹਮਣੇ ਆਈਆਂ ਗਈਆਂ। ਜਿਹੜੇ ਉਦੋਂ ਬਾਈ ਨੂੰ ਜਿਵੇਂ ਗੱਦਾਰ ਕਹਿੰਦੇ ਸੀ ਜਾਂ ਹੋਰ ਕਹਿੰਦੇ ਹੁੰਦੇ ਸੀ, ਉਹ ਬਾਅਦ 'ਚ ਇਹੀ ਖੋਲ ਖੋਲ ਦੇਖਦੇ ਰਹੇ ਉਹਦੀਆਂ ਵੀਡੀਓਜ਼ ਵੀ ਇਹ ਕਹਿੰਦਾ ਕੀ ਹੁੰਦਾ ਸੀਗਾ। ਉਹੀ ਗੱਲ ਆ ਵੀ ਜਿਹੜਾ ਉਹ ਕਹਿੰਦਾ ਹੁੰਦਾ ਸੀ ਉਹ ਸੱਚ ਆ। ਸਮੇਂ ਤੇ ਹਰੇਕ ਪੁਆਇੰਟ ਤੇ ਜਿਹੜਾ ਉਹ ਬਾਈ ਨੇ ਗੱਲ ਕੀਤੀ ਉਹ ਸੱਚ ਦੇ ਵਜੋਂ ਅੱਜ ਸਾਹਮਣੇ ਆ ਰਹੀਆਂ।
ਸਾਡੇ ਨਾਲ ਦੀਪ ਸਿੱਧੂ ਜੀ ਦੇ ਭਰਾ Mandeep Singh sidhu ਸਾਹਿਬ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਅੱਜਕੱਲ ਭਾਈ ਦੀਪ ਸਿੱਧੂ ਹੋਣਾ ਦੀ ਫੋਟੋ ਇਲੈਕਸ਼ਨਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਯੂਜ਼ ਕੀਤੀ ਜਾ ਰਹੀ ਹੈ ਔਰ ਉਹਨਾਂ ਦੀਆਂ ਤਕਰੀਰਾਂ ਵੀ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ। ਮਨਦੀਪ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਨਦੀਪ ਜੀ, 22 ਦੇ ਵਿੱਚ ਦੀਪ ਸਿੱਧੂ ਹੋਰਾਂ ਦੀਆਂ ਤਕਰੀਰਾਂ ਲੋਕਾਂ ਨੂੰ ਸੁਣਨ ਨੂੰ ਮਿਲੀਆਂ, ਹਾਲਾਂਕਿ ਥੋੜ੍ਹੇ ਦਿਨ ਪਹਿਲਾਂ ਉਹਨਾਂ ਦੀ ਡੈਥ ਵੀ ਹੋ ਗਈ ਔਰ ਬੜਾ ਵੱਡਾ 22 ਦੇ ਵਿੱਚ ਉਹਨਾਂ ਦਾ ਰੋਲ ਮੰਨਿਆ ਜਾ ਰਿਹਾ ਸੀ। ਤਾਂ ਹੁਣ ਜਿਸ ਤਰੀਕੇ ਦੇ ਨਾਲ 24 ਦੀਆਂ ਚੋਣਾਂ ਆਈਆਂ, ਕਿੰਨਾ ਕੁ ਉਹਨਾਂ ਨੂੰ ਮਿਸ ਕਰਦੇ ਹੋ?
ਦੇਖੋ, ਬਾਈ ਨੂੰ ਮਿਸ ਕਰਨ ਵਾਲੀ ਗੱਲ ਆ, ਉਹ ਤਾਂ ਪਰਿਵਾਰ ਵੱਲੋਂ ਕੀ ਸਾਰੇ ਪੰਜਾਬ ਵੱਲੋਂ ਤੇ ਸਾਰੇ ਪੰਥ ਵੱਲੋਂ ਹੀ ਮਿਸ ਹੋ ਰਿਹਾ ਹੈਗਾ, ਕਿਉਂਕਿ ਜਿਹੜੀਆਂ ਬਾਈ ਨੇ ਗੱਲਾਂ ਕੀਤੀਆਂ ਸੀ ਉਹ ਸਮੇਂ-ਸਮੇਂ ਤੇ ਉਵੇਂ ਹੀ ਜਿਵੇਂ ਹੂਬਹੂ ਹੋ ਕੇ ਸਾਰਿਆਂ ਦੇ ਮੂਹਰੇ ਤੇ ਐਜ਼ ਅ ਸੱਚ ਵਜੋਂ ਆ ਗਈਆਂ, ਤਾਂ ਉਹ ਮਿਸ ਤਾਂ ਹਮੇਸ਼ਾ ਜ਼ਿਹਨ 'ਚ ਹੀ ਰਹਿਣਾ ਬਾਈ ਤਾਂ। ਤੇ ਇਕੱਲੇ ਪਰਿਵਾਰ ਦੇ ਨਹੀਂ, ਜਿਵੇਂ ਮੈਂ ਪਹਿਲਾਂ ਕਿਹਾ, ਸਾਰੇ ਪੰਥ ਦੇ ਹੀ ਉਹਨੂੰ ਯਾਦ 'ਚ ਹਮੇਸ਼ਾ ਰਹੂਗਾ ਜੀ।
ਇੱਕ ਗੱਲ ਤੁਸੀਂ ਦੇਖੀਏ ਜੀ, ਹੁਣ ਗੱਲਾਂ ਕਰਦੇ ਹੋ ਤੁਸੀਂ ਕਿ ਜਦੋਂ ਦੀਪ ਸਿੱਧੂ ਹੋਰੀ ਉਦੋਂ ਗੱਲਾਂ ਕਰਦੇ ਹੁੰਦੇ ਸੀਗੇ ਤਾਂ ਲੋਕ ਮੰਨਦੇ ਨਹੀਂ ਸੀ ਹੁੰਦੇ। ਇੱਕ ਵੀਡੀਓ ਬੜੀ ਵਾਇਰਲ ਹੁੰਦੀ ਹੈ, ਉਹ ਕਹਿੰਦੇ ਜੀ ਭਗਵੰਤ ਹੋਣੀ ਤਾਂ ਇਹ ਤਾਂ ਜੀ ਰਲ ਗਏ ਆ ਕੇਂਦਰ ਦੇ ਨਾਲ, ਇਹ ਤਾਂ ਤੁਹਾਡੀ ਜੁੱਤੀਆਂ ਮਾਰਿਆ ਕਰਨਗੇ, ਤੁਹਾਨੂੰ ਕੁੱਟਿਆ ਕਰਨਗੇ। ਹੁਣ ਜਦੋਂ 2-2.5 ਸਾਲਾਂ ਬਾਅਦ ਉਹੀ ਗੱਲਾਂ ਹੋਣ ਲੱਗੀਆਂ, ਲੋਕ ਆ ਕੇ ਕਹਿੰਦੇ ਆ ਵੀ ਯਾਰ ਬਾਈ ਦੀਪ ਸਿੱਧੂ ਬਹੁਤ ਵਧੀਆ ਸਹੀ ਗੱਲਾਂ ਕਰਦੇ ਸੀ।
ਦੇਖੋ, ਇਹ ਇਕੱਲਾ ਵੀ ਬਾਈ ਨੇ ਹੋਰ ਵੀ ਜਿਹੜੇ ਮੁੱਦਿਆਂ ਤੇ ਗੱਲ ਕੀਤੀ ਹੈ ਸਾਰਿਆਂ ਤੇ, ਉਹ ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਸਮੇਂ ਸਿਰ ਉਹ ਗੱਲਾਂ ਸਾਰਿਆਂ ਦੇ ਸਾਹਮਣੇ ਆ ਗਈਆਂ ਤੇ ਇੱਕ ਸੱਚ ਦੇ ਵਜੋਂ ਸਾਹਮਣੇ ਆਈਆਂ ਗਈਆਂ, ਤੇ ਤਾਂ ਕਰਕੇ ਵੀ ਆਪਾਂ ਕਹਿ ਸਕਦੇ ਹਾਂ ਵੀ ਬਾਈ ਨੇ ਜੋ ਕਿਹਾ ਸੀਗਾ ਸੱਚ ਹੀ ਕਿਹਾ ਤੇ ਉਹ ਸਮੇਂ-ਸਮੇਂ ਸਿਰ ਪੂਰਾ ਹੋ ਰਿਹਾ ਹੈਗਾ। ਜਿਵੇਂ ਪਿੱਛੇ ਜੇ ਵੀ ਇੱਕ ਹੋਰ ਗੱਲ ਹੋਈ ਸੀ, ਤੁਹਾਡੀ ਗੱਲ ਚੋਂ ਹੀ ਕੱਢ ਰਿਹਾ ਵੀ ਜਿਵੇਂ ਜਿਹੜੇ ਉਦੋਂ ਬਾਈ ਨੂੰ ਜਿਵੇਂ ਗੱਦਾਰ ਕਹਿੰਦੇ ਸੀ ਜਾਂ ਹੋਰ ਕਹਿੰਦੇ ਹੁੰਦੇ ਸੀ, ਉਹ ਬਾਅਦ 'ਚ ਇਹੀ ਖੋਲ ਖੋਲ ਦੇਖਦੇ ਰਹੇ ਉਹਦੀਆਂ ਵੀਡੀਓਜ਼ ਵੀ ਇਹ ਕਹਿੰਦਾ ਕੀ ਹੁੰਦਾ ਸੀਗਾ। ਉਹੀ ਗੱਲ ਆ ਵੀ ਜਿਹੜਾ ਉਹ ਕਹਿੰਦਾ ਹੁੰਦਾ ਸੀ ਉਹ ਸੱਚ ਆ। ਸਮੇਂ ਤੇ ਹਰੇਕ ਪੁਆਇੰਟ ਤੇ ਜਿਹੜਾ ਉਹ ਬਾਈ ਨੇ ਗੱਲ ਕੀਤੀ ਉਹ ਸੱਚ ਦੇ ਵਜੋਂ ਅੱਜ ਸਾਹਮਣੇ ਆ ਰਹੀਆਂ, ਚਾਹੇ ਉਹ ਸਟੇਟ ਸਰਕਾਰ ਦੇ ਅਗੇਂਸਟ ਬੋਲੀਆਂ ਸੀਗੀਆਂ ਤੇ ਚਾਹੇ ਸੈਂਟਰ ਦੇ।
ਕਿਵੇਂ ਦੇਖਦੇ ਹੋ ਕਿ ਇੱਕ ਸਮਾਂ ਸੀ ਜਦੋਂ ਦੀਪ ਸਿੱਧੂ ਹੋਣਾ ਨੇ ਵਾਰਿਸ ਪੰਜਾਬ ਦੀ ਜਥੇਬੰਦੀ ਬਣਾਈ, ਉਸ ਸਮੇਂ ਇੰਨਾ ਭਰਵਾਂ ਹੁੰਗਾਰਾ ਸ਼ਾਇਦ ਨਾ ਲੋਕਾਂ ਨੇ ਦਿੱਤਾ ਹੋਵੇ, ਬਹੁਤ ਸਾਰੇ ਗੱਦਾਰ ਵੀ ਕਹਿ ਦਿੰਦੇ ਸੀਗੇ, ਪਰ ਹੁਣ ਉਸੇ ਹੀ ਵਾਰਿਸ ਪੰਜਾਬ ਜਥੇਬੰਦੀ ਦੇ ਮੁਖੀ ਉਹਨਾਂ ਤੋਂ ਬਾਅਦ ਜਿਹੜੇ ਬਣੇ, ਉਹਨਾਂ ਨੂੰ ਐਂ ਲੱਗ ਰਿਹਾ ਵੀ ਇਲੈਕਸ਼ਨ ਇੱਕ ਪਾਸੇ ਨਹੀਂ ਜਿੱਤ ਜਾਣ।
ਦੇਖੋ, ਇਹ ਚੀਜ਼ ਤਾਂ ਹੈਗੀ ਆ ਵੀ ਜਿਹੜੀ ਵੀ ਚੀਜ਼ ਨੂੰ ਗਰੋ ਹੋਣ ਨੂੰ, ਖੜੇ ਹੋਣ ਨੂੰ ਟਾਈਮ ਤਾਂ ਲੱਗਦਾ ਹੀ ਆ। ਜਿਹੜਾ ਬਾਈ ਨੇ ਵਾਰਿਸ ਪੰਜਾਬ ਜਥੇਬੰਦੀ ਦਾ ਆਗਾਜ਼ ਕੀਤਾ ਸੀਗਾ, ਉਹਦਾ ਅੱਜ ਰੂਬਰੂ ਜੇ ਆਪਾਂ ਕਹਿ ਲਈਏ ਵੀ ਉਹਨਾਂ ਦਾ ਦੇਖਣ ਨੂੰ ਮਿਲ ਰਿਹਾ ਹੈਗਾ ਖਡੂਰ ਸਾਹਿਬ ਵਾਲੀ ਸੀਟ ਤੇ ਵੀ। ਜੇ ਆਪਾਂ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਹੈਗਾ। ਉੱਥੇ ਜੇ ਆਪਾਂ ਕਹਿ ਲਈਏ ਵੀ ਕੰਟੈਸਟ 'ਚ ਇੱਕ ਇੰਡੀਪੈਂਡੈਂਟ ਕੈਂਡੀਡੇਟ ਨੂੰ ਆਉਣਾ ਉਹ ਬਹੁਤ ਵੱਡੀ ਗੱਲ ਆ, ਤੇ ਪੰਥਕ ਸੀਟ ਹੋਣ ਦੇ ਬਜਾਏ ਜਿਵੇਂ ਅਸੀਂ ਕਹਾਂਗੇ ਵੀ ਉੱਥੇ ਮੈਂ ਵੀ ਕੰਪੇਨ 'ਚ ਕਾਫੀ ਉਹਨਾਂ ਦੇ ਨਾਲ ਪੇਰੈਂਟਸ ਨਾਲ ਲੱਗੇ ਹੋਏ ਹਾਂ, ਅਸੀਂ ਆਪਦੇ ਆਪਦੇ ਏਰੀਆ ਡਿਵਾਈਡ ਕੀਤੇ ਹੋਏ ਆ ਅੱਗੇ, ਤੇ ਉਹੀ ਪੰਥਕ ਸੀਟ ਤੇ ਜੇ ਅਸੀਂ ਕਹਿ ਲਈਏ ਵੀ ਇੱਕ ਚਲੋ ਉੱਥੇ ਅਸੀਂ ਮੰਨਾਂਗੇ ਵੀ ਸਾਡਾ ਕਾਂਗਰਸ ਨਾਲ ਮੁਕਾਬਲਾ ਜੀਰਾ ਸਾਹਿਬ ਨਾਲ, ਪਰ ਇੱਕ ਮੁਕਾਬਲੇ 'ਚ ਵੀ ਇੱਕ ਨਵੀਂ ਜਥੇਬੰਦੀ ਜਿਹੜਿਆਂ ਦੇ ਆਪਾਂ ਕਹਾਂਗੇ ਪਿਛਲੇ 2 ਸਾਲਾਂ ਵਿੱਚ ਜਿਹਨੇ ਖੜੀ ਹੋ ਕੇ ਤੇ ਐਡੇ ਵੱਡੇ ਪੰਥਕ ਹਲਕੇ 'ਚੋਂ ਮੁਕਾਬਲੇ 'ਚ ਆਉਣਾ ਬਹੁਤ ਵੱਡੀ ਗੱਲ ਆ।
ਬਿਲਕੁਲ। ਹੁਣ ਕਿਵੇਂ ਦੇਖਦੇ ਹੋ ਕਿ ਇਸ ਵਕਤ ਬੇਸ਼ੱਕ ਦੋਵੇਂ ਸ਼ਖਸੀਅਤਾਂ, ਚਾਹੇ ਉਹ ਦੀਪ ਸਿੱਧੂ ਹੋਣ ਚਾਹੇ ਸਿੱਧੂ ਮੂਸੇਵਾਲਾ ਹੋਣ, ਜੋ ਭਲਾ ਲੋਕਾਂ ਦੇ ਵਿੱਚ ਨਹੀਂ ਹੈਗੇ, ਦੁਨੀਆ 'ਚ ਨਹੀਂ ਹੈਗੇ, ਪਰ ਉਹਨਾਂ ਦੀਆਂ ਫੋਟੋਆਂ ਦੋਵਾਂ ਦੀਆਂ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਉਹ ਯੂਜ਼ ਕੀਤੀਆਂ ਜਾ ਰਹੀਆਂ। ਤੁਸੀਂ ਦੇਖਦੇ ਹੋਵੋਗੇ ਕਿ ਸਿਮਰਨਜੀਤ ਮਾਨ ਹੋਣੀ ਬੇਸ਼ੱਕ ਇੱਕ ਪਾਸੇ ਉਹ ਕਹਿੰਦੇ ਆ ਕਿ ਮੈਂ ਦੀਪ ਸਿੱਧੂ ਤੇ ਸਿੱਧੂ ਮੂਸੇਵਾਲਾ ਕਰਕੇ ਜਿੱਤਿਆ ਨਹੀਂ, ਪਰ ਫੋਟੋਆਂ ਉਹ ਦੋਵਾਂ ਦੀਆਂ ਯੂਜ਼ ਕਰ ਰਹੇ।
ਦੇਖੋ, ਇਹ ਗੱਲ ਤਾਂ ਹੈਗੀ ਆ ਵੀ ਜਿੱਥੇ ਜਿੱਥੇ ਪੰਥਕ ਕੈਂਡੀਡੇਟ ਖੜੇ ਆ, ਚਾਹੇ ਉਹ ਆਪਾਂ ਗੱਲ ਕਰੀਏ ਸੰਗਰੂਰ ਦੀ, ਚਾਹੇ ਖਡੂਰ ਸਾਹਿਬ ਦੀ, ਚਾਹੇ ਲੁਧਿਆਣਾ ਦੀ ਗੱਲ ਕਰੀਏ ਜਾਂ ਫਰੀਦਕੋਟ ਦੀ, ਉੱਥੇ ਬਾਈ ਦੀਆਂ ਫੋਟੋਆਂ ਸਾਰਿਆਂ ਨੇ ਲਾਈਆਂ ਹੋਈਆਂ। ਤੇ ਠੀਕ ਆ, ਜੇ ਬਾਈ ਆਪ ਵੀ ਹੁੰਦੇ ਪੰਥਕ ਸੀਟਾਂ ਤੇ ਸਾਨੂੰ ਐਜ਼ ਅ ਪਰਿਵਾਰ ਵੱਲੋਂ ਜਾਂ ਬਾਈ ਦੇ ਚਾਹਣ ਵਾਲਿਆਂ ਨੂੰ ਕਿਸੇ ਨੂੰ ਵੀ ਨਹੀਂ ਉਸ ਚੀਜ਼ 'ਚ ਹੈਗਾ, ਕਿਉਂਕਿ ਬਾਈ ਵੀ ਹਮੇਸ਼ਾ ਪੰਥ ਦੀ ਗੱਲ ਕਰਦਾ ਹੁੰਦਾ ਸੀ ਤੇ ਪੰਥਕ ਜੇ ਆਪਾਂ ਕਹੀਏ ਕਾਰਜਾਂ 'ਚ ਆਪਾਂ ਨੂੰ ਖੜਨਾ ਵੀ ਚਾਹੀਦਾ ਗਾ। ਕਿਉਂਕਿ ਜੇ ਹੁਣ ਆਪਾਂ ਗੱਲ ਕਰੀਏ ਫਰੀਦਕੋਟ ਵਾਲੀ ਸੀਟ ਦੀ, ਵੀ ਫਰੀਦਕੋਟ ਵਾਲੀ ਸੀਟ ਉਹ ਸੀਟ ਆ, ਉਹ ਕੈਂਡੀਡੇਟ ਆ ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਵਾਰਤਾ। ਉਹ ਵੀ ਜੇ ਆਪਾਂ ਗੱਲ ਕਰੀਏ ਢਹੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਦਾ ਬਦਲਾ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੇ ਪਿਤਾ ਜੀ ਨੇ ਲਿਆ, ਤਾਂ ਉਧਰੋਂ ਮਾਨ ਸਾਹਿਬ ਨੇ ਵੀ ਆਪਦੀ ਸਾਰੀ ਜ਼ਿੰਦਗੀ ਪੰਥ ਦੇ ਲੇਖੇ ਲਾਤੀ ਆ। ਤੇ ਉਸ ਤੋਂ ਬਾਅਦ ਫਿਰ ਜੇ ਆਪਾਂ ਖਡੂਰ ਸਾਹਿਬ ਵਾਲੀ ਸੀਟ ਦੀ ਗੱਲ ਕਰੀਏ, ਖਡੂਰ ਸਾਹਿਬ ਵਾਲੀ ਸੀਟ ਤੇ ਵੀ ਉਹੀ ਵਾਰਿਸ ਪੰਜਾਬ ਜਥੇਬੰਦੀ ਵੱਲੋਂ ਅੰਮ੍ਰਿਤਪਾਲ ਸਿੰਘ ਉਹ ਇਲੈਕਸ਼ਨ ਕੰਟੈਸਟ ਕਰ ਰਹੇ ਹੈਗੇ। ਤਾਂ ਇਹ ਕਿਤੇ ਨਾ ਕਿਤੇ ਸਾਰੀਆਂ ਚੀਜ਼ਾਂ ਇੰਟਰ ਕਨੈਕਟਡ ਹੈਗੀਆਂ। ਤੇ ਇਸ ਤੋਂ ਬਾਅਦ ਚੌਥੀ ਜੇ ਆਪਾਂ ਗੱਲ ਕਰੀਏ ਲੁਧਿਆਣਾ ਸੀਟ, ਇਸ ਤੇ ਵੀ ਭਾਈ ਅੰਮ੍ਰਿਤਪਾਲ ਸਿੰਘ ਛੰਦੜਾ, ਉਹਨਾਂ ਦੇ ਪਰਿਵਾਰ ਦੀ ਵੀ ਬਹੁਤ ਵੱਡੀ ਦੇਣ ਹੈ, ਇੱਕ ਪੰਥਕ ਸ਼ਖਸੀਅਤ ਸੀਗੇ ਉਹ, ਉਹਨਾਂ ਨੇ ਵੀ ਉਹਨਾਂ ਦਾ ਬੇਟਾ ਵੀ ਇੱਥੋਂ ਕੰਟੈਸਟ ਕਰ ਰਿਹਾ। ਤੇ ਇਹ ਚਾਰੇ ਪੰਥਕ ਸੀਟਾਂ ਤੇ ਅਸੀਂ ਵੀ ਪੂਰਾ ਖੁੱਲ੍ਹ ਕੇ ਸਹਿਯੋਗ ਕਰ ਰਹੇ ਹਾਂ ਤੇ ਆਸ ਵੀ ਆ ਵੀ ਇਹ ਸਾਰੀਆਂ ਸੀਟਾਂ ਤੇ ਅਸੀਂ ਪੂਰੇ ਮੁਕਾਬਲੇ 'ਚ ਰਵਾਂਗੇ ਤੇ ਕਲੀਅਰ ਵੀ ਕਰਾਂਗੇ।
ਕਮਲਜੀਤ ਬਰਾੜ ਵੀ ਫੋਟੋ ਲਾਈ ਹੋਈ ਹੈ ਉਹਨਾਂ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ, ਉਹ ਵੀ ਕਹਿੰਦੇ ਕਿ ਮੈਂ ਪੰਥਕ ਸ਼ਖਸੀਅਤ ਹੈਗਾ, ਉਹ ਕਹਿੰਦੇ ਇੱਥੇ ਉਹ ਵੀ ਪੰਥ ਦੇ ਨਾਂ ਤੇ ਅੰਮ੍ਰਿਤਪਾਲ ਹੋਰਾਂ ਦੀ ਫੋਟੋ ਲਾ ਕੇ ਵੋਟ ਲੈ ਰਹੇ।
ਦੇਖੋ, ਇਹ ਗੱਲ ਕਰ ਰਹੇ ਹੈਗੇ, ਪਰ ਇੱਕਦਮ ਕਿਸੇ ਪਾਰਟੀ ਚੋਂ ਛੱਡ ਕੇ ਆਉਣਾ ਤੇ ਆਪਦੇ ਆਪ ਨੂੰ ਹੀ ਪੰਥਕ ਕਹਿਣਾ, ਇਹ ਚੀਜ਼ ਜਾਇਜ਼ ਨਹੀਂ ਹੁੰਦੀ ਗੀ। ਪੰਥ ਪਿੱਛੇ ਕਈ ਵਾਰੀ ਬਹੁਤ ਕੁਝ ਵਾਰਨਾ ਵੀ ਪੈਂਦਾ ਗਾ। ਇਹ ਨਹੀਂ ਹੈਗਾ ਵੀ ਤੁਸੀਂ ਆਪਦੀ ਇੱਕ ਸੀਟ ਆਪਦੀ ਕਿਸੇ ਪਾਰਟੀ ਨੂੰ ਛੱਡ ਕੇ ਆਓ, ਅੱਜ ਤੱਕ ਤੁਸੀਂ ਉਸ ਪਾਰਟੀ ਤੋਂ, ਤੁਹਾਡੇ ਜਿਵੇਂ ਫਾਦਰ ਸਾਹਿਬ ਵੀ ਉਹਨਾਂ ਦੇ ਇੱਕ ਪਾਰਟੀ ਨੂੰ ਬਿਲੋਂਗ ਕਰਦੇ ਸੀ, ਉਹ ਇਹ ਸਟੈਂਡ ਜੇ ਲੈਣਾ ਹੁੰਦਾ ਪੰਥਕ ਸਟੈਂਡ ਤਾਂ ਪਹਿਲਾਂ ਲੈਣਾ ਚਾਹੀਦਾ ਸੀਗਾ, ਇਹ ਨਹੀਂ ਵੀ।
ਪਰ ਉਹ ਕਹਿੰਦੇ ਵੀ ਮੈਂ ਅੰਮ੍ਰਿਤਪਾਲ ਦੀ ਗੱਲ ਕੀਤੀ, ਮੈਂ ਕੇਸਰੀ ਝੰਡਾ ਹੱਥ ਦੇ ਵਿੱਚ ਫੜਿਆ ਤਾਂ ਮੇਰੇ ਤੇ ਇਹ ਕਾਰਵਾਈ ਕੀਤੀ ਹੈ, ਤਾਂ ਪਾਰਟੀ ਨੇ ਮੈਨੂੰ ਬਾਹਰ ਕੱਢਿਆ।
ਨਹੀਂ, ਦੇਖੋ, ਇਹ ਚੀਜ਼ ਕਿਤੇ ਉਹ ਕਹਿ ਰਹੇ ਆ ਵੀ ਮੇਰਾ ਜਿਹੜਾ ਕੈਂਡੀਡੇਟ ਆ ਕਾਂਗਰਸ ਦੇ ਇੱਥੋਂ ਲੁਧਿਆਣੇ ਤੋਂ ਆਪਾਂ ਗੱਲ ਕਰੀਏ ਰਾਜਾ ਵੜਿੰਗ ਜੀ, ਉਹਨਾਂ ਨਾਲ ਪਰਸਨਲ ਗਰਜ ਆ। ਪਰਸਨਲ ਗਰਜ ਤੁਸੀਂ ਜੇ ਪੰਥਕ ਮੁੱਦਿਆਂ ਨੂੰ ਸਾਹਮਣੇ ਰੱਖ ਕੇ ਕੱਢੋਗੇ ਤਾਂ ਉਹ ਗਲਤ ਗੱਲ ਆ ਵੀ ਅੱਜ ਤੱਕ ਤਾਂ ਤੁਸੀਂ ਇੱਕ ਪਾਰਟੀ ਦੀ ਹਮਾਇਤ ਕਰਦੇ ਰਹੇ ਹੋਗੇ ਤੇ ਅੱਜ ਤੁਸੀਂ ਆਪਦੇ ਆਪ ਨੂੰ ਆਪੇ ਪੰਥਕ ਕਹਿ ਰਹੇ ਹੋ, ਇਹ ਚੀਜ਼ ਨਹੀਂ ਨਾ ਜਾਇਜ਼। ਪੰਥ ਪਿੱਛੇ ਤਾਂ ਬਹੁਤ ਕੁਝ ਵਾਰਨਾ ਵੀ ਪੈਂਦਾ ਗਾ। ਫਿਰ ਜਾਂ ਤਾਂ ਪੰਥ ਦਾ ਜਿਹੜਾ ਕੈਂਡੀਡੇਟ ਖੜਾ ਸੀਗਾ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਸੰਧਣਾ, ਫਿਰ ਉਹਦੀ ਸਪੋਰਟ ਕਰਦੇ, ਉਹਦੇ ਨਾਲ ਖੜਦੇ, ਫਿਰ ਆਪਾਂ ਪੰਥਕ ਮੰਨ ਸਕਦੇ ਸੀ। ਠੀਕ ਆ, ਇਹ ਗੱਲ ਨਹੀਂ ਕਿ ਵੀ ਆਪਾਂ ਹਮੇਸ਼ਾ ਇਲੈਕਸ਼ਨ 'ਚ ਖੜਨ ਲਈ ਪੰਥਕ ਹੋ ਜਾਂਦੇ ਹੈਗੇ। ਐਂ ਤਾਂ ਫਿਰ ਮੈਂ ਵੀ ਕਿਤੋਂ ਨਾ ਕਿਤੋਂ ਖੜ ਜਾਂਦਾ, ਫਿਰ ਮੈਂ ਕਹਿੰਦਾ ਮੈਂ ਵੀ ਪੰਥਕ ਹਾਂ ਜੀ, ਮੇਰੇ ਨਾਲ ਵੀ ਖੜੋ। ਪਰ ਇਹ ਗੱਲ ਨਹੀਂ ਨਾ, ਆਪਾਂ ਨੂੰ ਕਈ ਵਾਰੀ ਪੰਥਕ ਮੁੱਦਿਆਂ ਤੇ ਝੁਕਣਾ ਵੀ ਪੈ ਸਕਦਾ। ਪੰਥ ਦੇ ਪ੍ਰਤੀ ਜਿਹੜਾ ਬੈਨੀਫਿਟ ਆ ਉਹਦੇ ਲਈ ਆਪਾਂ ਨੂੰ ਬਹੁਤ ਕੁਝ ਵਾਰਨਾ ਵੀ ਪੈਂਦਾ ਗਾ। ਤਾਂ ਹੀ ਇਹ ਗੱਲ ਨਹੀਂ ਹੁੰਦੀ ਵੀ ਆਪਾਂ ਆਪਦੇ ਆਪ ਨੂੰ ਆਪ ਪੰਥਕ ਕਹਿ ਦਈਏ। ਇਹ ਤਾਂ ਪੰਥ ਦਾ ਤੇ ਕੌਮ ਦਾ ਪਰਵਾਨਾ ਹੁੰਦਾ ਜਿਹੜਾ ਮਿਲਦਾ ਗਾ।
ਇਹੀ ਗੱਲ ਹੁਣ ਉੱਥੇ ਸਾਹਮਣੇ ਆ ਰਹੀ ਹੈ। ਲੋਕ ਕਹਿੰਦੇ ਕਿ ਸਿਮਰਨਜੀਤ ਮਾਨ ਕਹਿੰਦੇ ਕਿ ਸਾਰੀ ਉਮਰ ਮੈਂ ਕੌਮ ਦੇ ਲਈ ਲੜ ਰਿਹਾ। ਇੱਕ ਕੌਮੀ ਸ਼ਹੀਦ ਦਾ ਜਿਹੜਾ ਬੇਟਾ ਸਰਬਜੀਤ ਖਾਲਸਾ ਫਰੀਦਕੋਟ ਤੋਂ ਚੋਣ ਲੜ ਰਿਹਾ ਤੇ ਉੱਥੋਂ ਉਹਦੇ ਖਿਲਾਫ ਸਿਮਰਨਜੀਤ ਮਾਨ ਹੋਰਾਂ ਨੇ ਕੈਂਡੀਡੇਟ ਖੜਾ ਕਰਤਾ ਔਰ ਬਿਆਨਬਾਜ਼ੀ ਵੀ ਉਹਨਾਂ ਦੇ ਖਿਲਾਫ ਕਰ ਰਹੇ।
ਦੇਖੋ, ਇਹ ਚੀਜ਼ ਤਾਂ ਮਾਨ ਸਾਹਿਬ ਦਾ ਕੋਈ, ਜਿਵੇਂ ਮੈਂ ਕਹੂੰਗਾ, ਥੋੜਾ ਥੋੜਾ ਜਿਹਾ ਪਾਰਟੀ ਦਾ ਡਿਸੀਜਨ ਹੁੰਦਾ ਗਾ। ਜਿਵੇਂ ਮਾਨ ਸਾਹਿਬ ਨੇ ਖਡੂਰ ਸਾਹਿਬ ਤੋਂ ਵੀ ਆਪਦਾ ਕੈਂਡੀਡੇਟ ਬਲੇਅਰ ਸਾਹਿਬ ਨੂੰ ਵਾਪਸ ਲਏ ਆ ਕਾਗਜ਼, ਤਾਂ ਇੱਥੋਂ ਵੀ ਅਸੀਂ ਕਵਾਂਗੇ ਲੈਣੇ ਚਾਹੀਦੇ ਸੀਗੇ। ਪਰ ਇਹ ਫਿਰ ਵੀ ਕਿਤੇ ਨਾ ਕਿਤੇ ਇੱਕ political, they are holding a political party. Political party ਦਾ ਇੱਕ ਬੰਦੇ ਦਾ ਡਿਸੀਜਨ ਨਹੀਂ ਹੁੰਦਾ ਕਿ ਸਾਰਾ ਪਾਰਟੀ ਦਾ ਡਿਸੀਜਨ ਹੁੰਦਾ। ਦੇਖੋ, ਇਸ ਬਾਰੇ ਹਜੇ ਚਰਚਾ ਹੋਈ ਨਹੀਂ ਗੀ ਤੇ ਦੇਖਦੇ ਹਾਂ ਵੀ ਉਹਨਾਂ ਦੀ ਕਿਸ ਰਿਗਾਰਡ 'ਚ ਇਹ ਗੱਲ ਹੋਈ ਹੈਗੀ ਜਾਂ ਪਾਰਟੀ 'ਚ, ਇਸ ਬਾਰੇ ਹਜੇ ਵਿਚਾਰ ਨਹੀਂ ਹੋਏ। ਪਰ ਉਹਨਾਂ ਨੂੰ ਇਸ ਸੰਗਰੂਰ ਆਪਣੀ ਫਰੀਦਕੋਟ ਵਾਲੀ ਸੀਟ ਤੋਂ ਵੀ ਜਿਹੜਾ ਕੈਂਡੀਡੇਟ ਆ ਉਹਦੇ ਕਾਗਜ਼ ਵਾਪਸ ਲੈਣੇ ਚਾਹੀਦੇ ਸੀ।
ਭਾਈ ਸਰਬਜੀਤ ਖਾਲਸਾ ਹੋਰਾਂ ਦੇ ਨਾਲ ਮੇਰੇ ਨਾਲ ਗੱਲਬਾਤ ਹੋਈ, ਉਹ ਕਹਿੰਦੇ ਕਿ ਮੈਨੂੰ ਸਿਮਰਨਜੀਤ ਮਾਨ ਹੋਰਾਂ ਨੇ ਯੂਜ਼ ਹੀ ਕੀਤਾ। ਕਹਿੰਦੇ ਕਿ ਇਹਨਾਂ ਨੇ, ਜੇ ਮੈਂ ਇਹਨਾਂ ਦੇ ਨਾਲ ਖੜ ਜਾਂਦਾ ਤੇ ਮੇਰਾ ਪਿਓ ਸ਼ਹੀਦ ਸੀ, ਅੱਜ ਮੈਂ ਇਹਨਾਂ ਦੇ ਨਾਲ ਨਹੀਂ ਖੜਾ। ਕਹਿੰਦੇ ਇਹਨਾਂ ਦੀ ਕੋਈ ਵੈਲਿਊ ਨਹੀਂ ਮੇਰੇ ਪਿਓ ਦੀ ਸ਼ਹੀਦੀ।
ਨਹੀਂ, ਦੇਖੋ, ਪਰਿਵਾਰ ਦੀ ਮੈਂ ਜਿਵੇਂ ਵੀ ਕਹਿੰਦਾ ਬਹੁਤ ਸਤਿਕਾਰਯੋਗ ਪਰਿਵਾਰ ਆ ਸਰਦਾਰ ਬੇਅੰਤ ਸਿੰਘ ਵਾਲਾ, ਜਿਨ੍ਹਾਂ ਦੇ ਪਰਿਵਾਰ ਚੋਂ ਅੱਜ ਉਹ ਉੱਥੇ ਫਰੀਦਕੋਟ ਵਾਲੀ ਸੀਟ ਤੇ ਇੰਡੀਪੈਂਡੈਂਟ ਕੰਟੈਸਟ ਕਰ ਰਹੇ ਹੈਗੇ। ਤੇ ਜਿਹੜਾ ਇਹ ਗੱਲਾਂ ਥੋੜ੍ਹੀਆਂ ਜਿਹੀਆਂ ਫਿਰ ਵੀ ਨਾ ਕਿਤੇ ਨਾ ਕਿਤੇ ਇੰਡੀਵਿਜੂਅਲ ਆ ਜਾਂਦੀਆਂ ਹੈਗੀਆਂ, ਉਹ ਆਪਾਂ ਨੂੰ ਜੇ ਆਪਾਂ ਪੰਥ ਦੀ ਗੱਲ ਕਰਦੇ ਹਾਂ ਤਾਂ ਆਪਾਂ ਨੂੰ ਇੰਡੀਵਿਜੂਅਲ ਲੈਵਲ ਤੇ ਇਹ ਗੱਲਾਂ ਛੱਡ ਦੇਣੀਆਂ ਚਾਹੀਦੀਆਂ ਹੈਗੀਆਂ ਥੋੜ੍ਹੀਆਂ ਜਿਹੀਆਂ ਮਾਨ ਸਾਹਿਬ ਨੂੰ ਵੀ ਤੇ ਥੋੜ੍ਹੇ ਜਿਹੇ ਉੱਥੋਂ ਸਰਬਜੀਤ ਸਿੰਘ ਖਾਲਸਾ ਜੀ ਨੂੰ ਵੀ।
ਇਸ ਵਕਤ ਦੋ ਪਰਿਵਾਰ ਬਹੁਤ ਅਹਿਮ ਮੰਨੇ ਜਾਂਦੇ, ਇੱਕ ਦੀਪ ਸਿੱਧੂ ਹੋਰਾਂ ਦਾ ਯਾਨੀ ਕਿ ਤੁਹਾਡਾ ਪਰਿਵਾਰ, ਦੂਜਾ ਸਿੱਧੂ ਮੂਸੇਵਾਲੇ ਦਾ ਪਰਿਵਾਰ। ਮੇਰੀ ਉਹਨਾਂ ਦੇ ਪਿਤਾ ਜੀ ਨਾਲ ਇੰਟਰਵਿਊ ਹੋਈ, ਉਹ ਕਹਿੰਦੇ ਕਿ ਠੀਕ ਹੈ, ਇੱਕ ਪਾਸੇ ਮਾਨ ਸਾਹਿਬ ਕਹਿੰਦੇ ਕਿ ਨਾ ਦੀਪ ਕਰਕੇ ਤੇ ਨਾ ਸਿੱਧੂ ਕਰਕੇ ਮੈਂ ਜਿੱਤਿਆ ਨਹੀਂ, ਦੂਜੇ ਪਾਸੇ ਫੋਟੋਆਂ ਵੀ ਯੂਜ਼ ਕਰ ਰਹੇ ਆ। ਉਹ ਕਹਿੰਦੇ ਜੀ ਠੀਕ ਆ, ਜਾਂ ਤਾਂ ਤੁਸੀਂ ਮੰਨ ਲਓ ਕਿ ਇਹਨਾਂ ਦੋਵਾਂ ਨੌਜਵਾਨਾਂ ਦੇ ਮੇਰੀ ਜਿੱਤ ਦੇ ਵਿੱਚ ਵੱਡਾ ਯੋਗਦਾਨ ਰਿਹਾ, ਤੇ ਜੇ ਨਹੀਂ ਮੰਨਦੇ ਤਾਂ ਫਿਰ ਫੋਟੋਆਂ ਲਾਉਣ ਦਾ ਵੀ ਕੀ ਮਤਲਬ?
ਨਹੀਂ, ਦੇਖੋ, ਇਹ ਗੱਲ ਤਾਂ ਹੈਗੀ ਆ ਵੀ ਇੱਕ ਪਾਸੇ ਆਪਾਂ ਅਗੇਂਸਟ ਬਿਆਨਬਾਜ਼ੀ ਕਰ ਦਿੰਦੇ ਹਾਂ ਤੇ ਦੂਜੇ ਪਾਸੇ ਆਪਾਂ ਉਹੀ ਬਾਈ ਦੀ ਦੀਪ ਦੀਆਂ ਤੇ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਯੂਜ਼ ਕਰਦੇ ਹੈਗੇ। ਇਹ ਥੋੜ੍ਹਾ ਜਿਹਾ ਆਪਾਂ ਕਹਿ ਲਈਏ ਕੰਟਰੋਵਰਸ਼ੀਅਲ ਅਤੇ ਦੁਵਿਧਾ ਕ੍ਰੀਏਟ ਕਰਨ ਵਾਲੀ ਗੱਲ ਆ ਜਾਂਦੀ ਹੈਗੀ ਪੰਥ 'ਚ ਵੀ ਤੇ ਸਾਰੇ ਜਿੰਨੇ ਵੋਟਰ ਹੈਗੇ ਆ। ਪਰ ਇਹ ਚੀਜ਼ ਦਾ ਇਸ ਦਾ ਹਜੇ ਮੈਨੂੰ ਵੀ ਨਹੀਂ ਇਸ ਚੀਜ਼ ਦਾ ਗਿਆਨ ਵੀ ਇਹ ਮਾਨ ਸਾਹਿਬ ਨੇ ਇਹੋ ਜਿਹੀ ਸਟੇਟਮੈਂਟ, ਵੇਗ ਸਟੇਟਮੈਂਟ ਕਿਉਂ ਦਿੱਤੀ ਹੈ, ਕਿਉਂਕਿ ਐਡੇ ਸੀਨੀਅਰ ਸਾਡੇ ਜੇ ਆਪਾਂ ਕਹਿ ਲਈਏ ਆਪਣੇ ਪੋਲੀਟੀਕਲ ਕੈਰੀਅਰ ਉਹਨਾਂ ਦਾ ਸੀਨੀਅਰ ਕੈਂਡੀਡੇਟ ਆ ਤੇ ਉਹਨਾਂ ਨੂੰ ਥੋੜ੍ਹਾ ਜਿਹਾ ਸੋਚ ਵਿਚਾਰ ਕੇ ਸਟੇਟਮੈਂਟ ਕਰਨੀ ਚਾਹੀਦੀ ਹੈ।
ਕਿਵੇਂ ਦੇਖਦੇ ਹੋ ਕਿ ਬਾਈ ਦੀਪ ਸਿੱਧੂ ਵੀ ਕਹਿੰਦੇ ਹੁੰਦੇ ਸੀਗੇ ਕਿ ਇਕੱਠੇ ਹੋ ਜਾਓ, ਇਕੱਠੇ ਨਹੀਂ ਹੋ ਰਹੇ। ਹੁਣ ਜੇ ਪੰਥਕ ਏਜੰਡਾ ਲੈ ਕੇ ਸਾਰੇ ਜਣੇ ਚੱਲੇ ਆ ਤੇ ਫਿਰ ਡਬਲੀਆਂ ਵੱਖ-ਵੱਖ ਕਿਉਂ, ਇਕੱਠੇ ਕਿਉਂ ਨਹੀਂ ਹੁੰਦੇ? ਕਿਵੇਂ ਦੇਖਦੇ ਹੋ ਪੂਰੀ ਚੀਜ਼?
ਦੇਖੋ, ਪੰਥ 'ਚ ਜਿਹੜਾ ਇਹ ਅੱਜ ਤੋਂ ਨਹੀਂ, ਪਹਿਲਾਂ ਤੋਂ ਹੀ ਵਖਰੇਵਾਂ ਰਿਹਾ ਹੈਗਾ ਵੀ ਇੰਨੀ ਜ਼ਿਆਦਾ ਧੜੇਬਾਜ਼ੀਆਂ ਹੋ ਜਾਂਦੀਆਂ ਜਿਹਦੇ ਕਰਕੇ ਫਿਰ ਨਿਰਾਸ਼ਾ ਹੱਥ ਲੱਗਦੀ ਹੈਗੀ। ਪਰ ਜੇ ਆਪਾਂ ਗੱਲ ਕਰੀਏ ਇਸ ਵਾਰ ਫਿਰ ਵੀ ਪੰਥ ਜੇ ਆਪਾਂ ਕਹਿ ਲਈਏ ਕੁਛ ਹੱਦ ਤੱਕ ਇਕੱਠਾ ਹੈਗਾ ਤੇ ਆਸ ਵੀ ਇਹੀ ਕਰਦੇ ਹਾਂ ਵੀ ਇਸੇ ਤਰ੍ਹਾਂ ਇਕੱਠੇ ਰਹਿਣਗੇ ਤੇ ਅੱਗੇ ਤੋਂ ਹੋਰ ਜ਼ਿਆਦਾ ਇਕੱਠੇ ਹੋਣਗੇ ਤੇ ਆਪਾਂ ਪੰਥਕ ਮੁੱਦਿਆਂ ਤੇ ਤੇ ਪੰਥਕ ਸੀਟਾਂ ਹੋਰ ਵੀ ਸਾਡੀ ਝੋਲੀ ਆਉਣਗੀਆਂ।
ਤੁਸੀਂ ਤਾਂ ਸਾਡੇ ਤੋਂ ਵੱਡੇ ਹੋ, ਸ਼ਾਇਦ ਤੁਸੀਂ ਦੇਖਿਆ ਹੋਵੇ, ਸਾਡੀ ਉਮਰ ਤੁਹਾਡੇ ਤੋਂ ਹੀ ਕਾਫੀ ਛੋਟੀ ਹੈ। ਅਸੀਂ ਪਹਿਲੀ ਵਾਰੀ ਦੇਖਿਆ ਕਿ ਪੰਥਕ ਏਜੰਡੇ ਵਾਲੇ ਲੋਕ ਜਿਹੜੇ ਆ ਉਹ ਜਿਵੇਂ ਮੁਕਾਬਲਾ ਆਪਾਂ ਖਡੂਰ ਸਾਹਿਬ ਦੇਖ ਰਹੇ ਹਾਂ, ਫਰੀਦਕੋਟ ਦੇਖ ਰਹੇ ਹਾਂ, ਜਾਂ ਮੁਕਾਬਲਾ ਜਿਹੜਾ ਉਹ ਸੰਗਰੂਰ ਵੀ ਹੈਗਾ, ਤਾਂ ਇਹ ਤਿੰਨ ਚਾਰ ਸੀਟਾਂ ਜਿਹੜੀਆਂ ਉਹ ਅੱਗੇ ਵਾਲੇ ਪਾਸੇ ਨੂੰ ਵਧ ਰਹੀਆਂ। ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਲੋਕ ਇਕੱਠੇ ਹੋ ਕੇ ਜਾਂ ਵਾਰਿਸ ਪੰਜਾਬ ਦੇ ਕਹਿ ਲਓ ਜਾਂ ਫਿਰ ਕੋਈ ਹੋਰ ਜਥੇਬੰਦੀ ਹੈ ਇਕੱਠੀ ਹੋ ਕੇ ਇਸੇ ਤਰੀਕੇ ਨਾਲ ਅੱਗੇ ਵਧਣਗੀਆਂ ਔਰ ਇਹ ਪੰਥਕ ਏਜੰਡਾ ਅੱਗੇ ਵਧੂਗਾ?
ਦੇਖੋ, ਇਹ ਗੱਲਾਂ ਹੁੰਦੀਆਂ ਹੀ ਆ। ਜਿਹੜਾ ਇਹ ਏਜੰਡੇ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਆਪਣੀ ਇੱਕੋ ਇੱਕ ਜੇ ਆਪਾਂ ਕਹਿ ਸਕਦੇ ਹਾਂ ਆਪਣੀ ਇਹ ਇੱਥੇ ਖੇਤਰੀ ਪੰਥਕ ਪਾਰਟੀ ਸੀਗੀ, ਉਹ ਆਪਦੇ ਜਿਹੜੇ ਪੰਥਕ ਕਾਰਜਾਂ ਤੋਂ ਵਿਸਰ ਗਈ। ਉਹ ਆਪਦੇ ਜਿਹੜੇ ਉਹਨਾਂ ਦੇ ਪੰਥਕ ਕਾਰਜ ਸੀ ਉਹਨਾਂ ਨੂੰ ਵਿਸਰ ਗਈ ਤੇ ਉਹ ਸਿਰਫ ਪੋਲੀਟੀਕਲ ਕੰਨੀ ਹੋ ਗਏ ਹੈਗੇ। ਉਹਨਾਂ ਦਾ ਮੇਨ ਮੋਟਿਵ ਪਹਿਲਾਂ ਪੰਥ ਨੂੰ ਮੂਹਰੇ ਰੱਖ ਕੇ ਚੱਲਣਾ ਸੀ, ਜਿਹਦੇ ਕਰਕੇ ਉਹ ਪਹਿਲਾਂ ਵੀ ਕਾਮਯਾਬ ਹੋਏ ਸੀਗੇ। ਉਹਨਾਂ ਨੂੰ ਜੇ ਆਪਾਂ ਕਹਿ ਲਈਏ ਲੋਕਾਂ ਦੇ ਮਨਾਂ ਵਿੱਚੋਂ ਜਾਂ ਪੰਥ ਦੇ ਮਨਾਂ ਵਿੱਚੋਂ ਇਸ ਕਰਕੇ ਹੀ ਉਤਰੇ ਆ ਵੀ ਉਹ ਆਪਣੇ ਪੰਥਕ ਕਾਰਜਾਂ ਤੋਂ ਹਿੱਲ ਗਏ ਤੇ ਜਾਂ ਭਟਕ ਗਏ ਮੈਂ ਕਹੂੰਗਾ, ਤੇ ਜਿਹਦੇ ਕਰਕੇ ਅੱਜ ਉਹਨਾਂ ਦੀ ਇਹ ਹਾਲਤ ਹੋਈ ਆ। ਠੀਕ ਆ, ਜੇ ਅੱਗੇ ਤੋਂ ਵੀ ਨਹੀਂ ਸੁਧਰਨਗੇ ਤਾਂ ਫਿਰ ਬਦਲਾਅ ਤਾਂ ਇੱਕ ਨਾ ਇੱਕ ਆਉਂਦਾ ਹੀ ਹੈਗਾ, ਤਾਂ ਪੰਥ ਤਾਂ ਕਿਤੇ ਨਾ ਕਿਤੇ ਇਕੱਠਾ ਹੋ ਕੇ ਖੜੂਗਾ ਹੀ। ਤੇ ਇਹ ਮੈਂ ਕਹੂੰਗਾ ਵੀ ਬਹੁਤ ਆਉਣ ਵਾਲੀਆਂ 27 ਵਾਲੀਆਂ ਇਲੈਕਸ਼ਨ 'ਚ ਇੱਕ ਬਹੁਤ ਵੱਡਾ ਹੁੰਗਾਰਾ ਤੇ ਇੱਕ ਆਵਾਮ ਸਾਰੀ ਇਕੱਠੀ ਹੋ ਕੇ ਚੱਲੂਗੀ ਤੇ ਪੰਥ ਦੇ ਪ੍ਰਤੀ ਹੋਰ ਵੀ ਕੈਂਡੀਡੇਟ ਖੜੇ ਕਰਾਂਗੇ ਤੇ ਆਸ ਵੀ ਇਹੀ ਕਰਦੇ ਹਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਵੀ ਅਸੀਂ ਜਿੱਤਾਂਗੇ ਵੀ।
ਤੁਹਾਨੂੰ ਮਹਿਸੂਸ ਹੁੰਦਾ ਜਦੋਂ ਲੋਕਾਂ ਦੇ ਵਿੱਚ ਜਾਂਦੇ ਹੋ ਕਿ ਲੋਕ ਆਸ ਕਰਦੇ ਆ ਕਿ ਸਾਡੇ ਪੰਜਾਬ ਦੀ ਸਾਡੀ ਕੋਈ ਆਪਣੀ, ਸਾਡੀ ਆਪਣੀ ਗੱਲ ਕਰਨ ਵਾਲੇ ਲੋਕ, ਖੇਤਰੀ ਪਾਰਟੀ ਕੋਈ ਹੋਣੀ ਚਾਹੀਦੀ?
ਦੇਖੋ, ਖੇਤਰੀ ਪਾਰਟੀ ਤਾਂ ਬੇਸਿਕਲੀ ਹੁੰਦੀ ਆ, ਪਰ ਉਸ ਨੂੰ ਸਨੱਬ ਕਰਨ ਦੇ ਵੀ ਬਹੁਤ ਜ਼ਿਆਦਾ ਉਸ ਤੇ ਪਾਵਰਸ ਲੱਗੀਆਂ ਹੁੰਦੀਆਂ, ਪਰ ਖੇਤਰੀ ਪਾਰਟੀ ਨੂੰ ਖੇਤਰੀ ਪਾਰਟੀ ਬਣ ਕੇ ਕੰਮ ਕਰਨਾ ਚਾਹੀਦਾ ਹੈਗਾ। ਉਹਨੂੰ ਸਾਰਾ ਬੈਲੈਂਸ ਰੱਖ ਕੇ ਚੱਲਣਾ ਚਾਹੀਦਾ, ਉਹਨੂੰ ਆਪਣੇ ਲੋਕਾਂ ਦਾ ਵੀ ਪਤਾ ਹੋਵੇ, ਆਪਦੇ ਪੰਥ ਦਾ ਵੀ ਪਤਾ, ਰਿਲੀਜਨ ਨੂੰ ਵੀ ਉਹਨਾਂ ਨੂੰ ਬੈਲੈਂਸ ਰੱਖ ਕੇ ਚੱਲਣਾ ਚਾਹੀਦਾ ਹੈਗਾ, ਤਾਂ ਹੀ ਖੇਤਰੀ ਪਾਰਟੀ ਕਾਮਯਾਬ ਹੁੰਦੀ ਆ। ਤੇ ਆਪਾਂ ਗੱਲ ਕਰੀਏ ਪਹਿਲਾਂ ਜਿਵੇਂ ਉਹਨਾਂ ਨੇ ਰਾਜ ਵੀ 10 ਸਾਲ ਐਜ਼ ਅ ਖੇਤਰੀ ਪਾਰਟੀ ਸਭ ਚੀਜ਼ਾਂ ਨੂੰ ਬੈਲੈਂਸ ਰੱਖ ਕੇ ਕੀਤਾ, ਤੇ ਹੁਣ ਇਹੀ ਕਾਰਨ ਸੀ ਕਿ ਉਹਨਾਂ ਦੇ ਹਾਰ ਦਾ ਵੀ ਉਹਨਾਂ ਨੇ ਐਜ਼ ਅ ਖੇਤਰੀ ਪਾਰਟੀ ਵੱਲੋਂ ਪੰਜਾਬ 'ਚ ਕੰਮ ਨਹੀਂ ਕੀਤਾ।
ਕਿਉਂਕਿ ਮੈਂ ਮਹਿਸੂਸ ਕਰਦਾ, ਕਿਉਂਕਿ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਬਿਆਨ ਦਿੱਤਾ, ਉਹ ਕਹਿੰਦੇ ਕਿ ਜੇਕਰ ਸਾਨੂੰ ਪੰਜਾਬੀਆਂ ਨੂੰ ਬਾਹਰਲੇ ਸੂਬਿਆਂ ਦੇ ਵਿੱਚ ਜਾ ਕੇ ਨੌਕਰੀਆਂ ਨਹੀਂ ਤੇ ਜ਼ਮੀਨ ਨਹੀਂ ਖਰੀਦ ਸਕਦੇ, ਤਾਂ ਪੰਜਾਬ ਦੇ ਵਿੱਚ ਵੀ ਅਸੀਂ ਕਾਨੂੰਨ ਪਾਸ ਕਰੀਏ ਕਿ ਬਾਹਰਲੇ ਲੋਕਾਂ ਨੂੰ ਇੱਥੇ ਜ਼ਮੀਨ ਵਗੈਰਾ ਜਾਂ ਉਸ ਤਰੀਕੇ ਦੇ ਅਧਿਕਾਰ ਨਾ ਹੋਣ। ਤਾਂ ਉਸੇ ਤੇ ਉਹਨਾਂ ਦੀ ਪਾਰਟੀ ਨੇ ਵੀ ਕ੍ਰਿਟਿਸਿਜ਼ਮ ਕੀਤਾ ਤੇ ਉੱਥੇ ਹੀ ਬੀਜੇਪੀ ਨੇ ਵੀ ਕੀਤਾ, ਹੁਣ Aam Aadmi Party ਨੇ ਵੀ ਕੀਤਾ। ਤਾਂ ਲੱਗਦਾ ਕਿ ਜੇਕਰ ਸਾਡੀ ਆਪਣੀ ਪਾਰਟੀ ਹੁੰਦੀ ਹੈ ਤਾਂ ਸਾਡੇ ਪੰਜਾਬੀਆਂ ਦੇ ਹਿੱਤ ਰੱਖਿਅਤ ਹੋਣਗੇ।
ਦੇਖੋ, ਇਹ ਚੀਜ਼ ਤਾਂ ਹੈਗੀ ਹੈ ਜਿਹੜਾ ਉਹਨਾਂ ਨੇ ਆਵਾਜ਼ ਚੱਕੀ ਹੈਗੀ ਵੀ ਬਾਹਰਲਿਆਂ ਨੂੰ ਜੌਬ ਦਾ ਤੇ ਲੈਂਡ ਦਾ ਇੱਥੇ ਨਹੀਂ ਅਧਿਕਾਰ ਹੋਣਾ ਚਾਹੀਦਾ। ਜੇ ਆਪਾਂ ਇਹੀ ਦੇਖੀਏ ਹਿਮਾਚਲ 'ਚ ਹੈਗਾ ਲਾਗੂ ਆ, ਤੇ ਹੋਰ ਵੀ ਬਹੁਤ ਸਟੇਟਸ ਹੈਗੀਆਂ ਹੈਗੀਆਂ, ਤੇ ਇਹੀ ਕਿਤੇ ਆਪਾਂ ਪੰਜਾਬ 'ਚ ਆ ਕੇ ਹਰ ਕੋਈ ਲੈਂਡ ਲੈ ਸਕਦਾ, ਹਰ ਕੋਈ ਜੌਬ, ਇੱਥੇ ਰਿਜ਼ਰਵੇਸ਼ਨ ਨਹੀਂ ਹੈਗੀ ਫੋਰ ਪੰਜਾਬੀ, ਇਹ ਹੋਣੀ ਚਾਹੀਦੀ ਆ।
ਗੁਜਰਾਤ 'ਚ।
ਦੇਖੋ, ਜਿਹੜੀ ਉਹ ਪਾਰਟੀ ਨੂੰ ਬਿਲੋਂਗ ਕਰਦੇ ਆ ਉਹ ਇੱਕ ਨੈਸ਼ਨਲਾਈਜ਼ ਪਾਰਟੀ ਆ, ਕਿਉਂਕਿ ਇਹੋ ਜਿਹੇ ਬਿਆਨ ਨਾਲ ਉਹਨਾਂ ਦਾ ਨੈਸ਼ਨਲਾਈਜ਼ ਜਿਹੜਾ ਆਲ ਓਵਰ ਇੰਡੀਆ ਉਹਨਾਂ ਦਾ ਜਿਵੇਂ ਆਪਾਂ ਕਹਿ ਲਈਏ ਵੋਟ ਪਰਸੈਂਟੇਜ ਨੂੰ ਇਫੈਕਟ ਕਰਦੀ ਆ, ਤਾਂ ਕਰਕੇ। ਪਰ ਕਿਤੇ ਨਾ ਕਿਤੇ ਜੇ ਮੈਂ ਕਹੂੰਗਾ ਜਜ਼ਬਾਤ ਤਾਂ ਅੰਦਰ ਪੰਥਕ ਹੁੰਦੇ ਹੀ ਆ ਨਾ, ਕਿਤੇ ਨਾ ਕਿਤੇ ਪੰਜਾਬ ਤਾਂ ਅੰਦਰੋਂ ਆਵਾਜ਼ਾਂ ਮਾਰਦਾ ਹੀ ਆ।
ਉਹਨੇ ਕਿਹਾ, ਸੁਖਪਾਲ ਖਹਿਰੇ ਨੇ, ਉਹ ਕਹਿੰਦਾ ਕਿ ਮੈਨੂੰ ਕੋਈ ਪਰਵਾਹ ਨਹੀਂ ਸਾਡੀ ਪਾਰਟੀ ਦੀ, ਤੇ ਕਹਿੰਦੇ ਮੈਨੂੰ ਇਹ ਵੀ ਕੋਈ ਪਰਵਾਹ ਨਹੀਂ ਕਿ ਮੈਨੂੰ ਇਹਦਾ ਕੀ ਨਤੀਜਾ ਭੁਗਤਣਾ ਪਊਗਾ, ਪਰ ਮੈਂ ਆਪਣੇ ਸਟੈਂਡ ਤੇ ਕਾਇਮ ਆ, ਪੰਜਾਬ ਦੇ ਨਾਲ ਕਾਇਮ।
ਦੇਖੋ, ਇਹੀ ਚੀਜ਼ ਆ ਨਾ ਵੀ ਅੰਦਰੋਂ ਤੁਸੀਂ, ਇਕੱਲਾ ਮੈਂ ਨਹੀਂ ਗਾ ਜਾਂ ਇਕੱਲੇ ਤੁਸੀਂ ਨਹੀਂ, ਕਿਸੇ ਨੂੰ ਵੀ, ਕਿਸੇ ਵੀ ਪੰਜਾਬੀ ਨੂੰ, ਕਿਸੇ ਵੀ ਸਿੱਖ ਨੂੰ ਪੁੱਛ ਲਓ, ਉਹਦੇ ਅੰਦਰੋਂ ਪਹਿਲਾ ਜ਼ਿਹਨ ਤਾਂ ਪੰਜਾਬ ਹੀ ਰਹੂਗਾ ਨਾ। ਜੇ ਆਪਣਾ ਪਹਿਲਾ ਦੇਸ਼ ਆਪਣਾ ਗੱਲ ਕਰੀਏ ਤਾਂ ਆਪਣਾ ਪੰਜਾਬ ਹੀ ਬਣਦਾ, ਜਿਹੜੇ ਇੱਥੇ ਜੰਮੇ ਪਲੇ ਹੈਗੇ, ਅੰਦਰ ਦਰਦ ਵੀ ਪੰਜਾਬ ਦਾ ਹੀ ਰਹਿੰਦਾ। ਫਿਰ ਜਿੱਥੇ ਨੁਕਸਾਨ ਹੁੰਦਾ ਉੱਥੇ ਕਿਤੇ ਨਾ ਕਿਤੇ ਤਾਂ ਸੱਚੇ ਦਿਲੋਂ ਆਵਾਜ਼ ਨਿਕਲ ਹੀ ਆਉਂਦੀ ਆ।
ਬਿਲਕੁਲ। ਤਾਂ ਹੁਣ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ ਤੁਸੀਂ ਜਿਹੜੇ ਆਪਣੇ ਪੰਥਕ ਉਮੀਦਵਾਰ ਖੜੇ ਆ?
ਮੈਂ ਇਹੀ ਤੁਹਾਡੇ ਚੈਨਲ ਦੇ ਜ਼ਰੀਏ ਸਾਰਿਆਂ ਨੂੰ ਅਪੀਲ ਕਰਨਾ ਚਾਹੂੰਗਾ ਵੀ 4 ਸੀਟਾਂ ਸਾਡੇ ਪੰਥਕ ਕੈਂਡੀਡੇਟ ਕੰਟੈਸਟ ਕਰ ਰਹੇ ਹੈਗੇ, ਸੰਗਰੂਰ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ, ਤੇ ਆਪਣਾ ਲੁਧਿਆਣੇ ਤੋਂ ਅੰਮ੍ਰਿਤਪਾਲ ਸਿੰਘ ਸੰਧੜਾ, ਤੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਤੇ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸਾ। ਇਹਨਾਂ ਦੀ ਵੱਧ ਚੜ੍ਹ ਕੇ ਜਿੰਨੀ ਆਪਾਂ ਐਜ਼ ਅ ਪੰਥਕ ਦਿਲੋਂ ਆਪਾਂ ਮਦਦ ਕਰ ਸਕਦੇ ਹਾਂ, ਕਿਉਂਕਿ ਇਹ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਆਪਣਾ ਆਪ ਨਿੱਜੀ ਕਾਰਜਾਂ ਕਰਕੇ ਨਹੀਂ, ਪੰਥ ਕਰਕੇ ਆਪਣਾ ਸਾਰਾ ਕੁਝ ਵਾਰਿਆ ਹੈਗਾ, ਤੇ ਆਪਾਂ ਨੂੰ ਵੀ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ। ਜਿੰਨੀ ਵੀ ਆਪਾਂ ਜਿਸ ਤਰੀਕੇ ਨਾਲ ਉਹਨਾਂ ਦੀ ਹੈਲਪ ਕਰ ਸਕਦੇ ਹਾਂ, ਸਪੋਰਟ ਕਰ ਸਕਦੇ ਹਾਂ, ਆਪਾਂ ਨੂੰ ਕਰਨੀ ਚਾਹੀਦੀ ਹੈ।
ਗੱਲਬਾਤ ਕਰਨ ਲਈ ਧੰਨਵਾਦ।
ਧੰਨਵਾਦ ਜੀ।
ਤਾਂ ਇਹ ਸਨ ਭਾਈ ਮਨਦੀਪ ਸਿੰਘ ਜੀ, ਜਿਨ੍ਹਾਂ ਨੇ ਬਹੁਤ ਸਾਰੇ ਸਵਾਲਾਂ ਦੇ ਜਿਹੜੇ ਜਵਾਬ ਬੜੀ ਬੇਬਾਕੀ ਦੇ ਨਾਲ ਦਿੱਤੇ ਹੈ। ਉਮੀਦ ਕਰਦੇ ਹਾਂ ਕਿ ਮਨਦੀਪ ਸਿੰਘ ਹੋਰਾਂ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad TV, ਲੁਧਿਆਣਾ।